ਸਰ ਮੈਂ ਕਵਲਜੀਤ ਕੌਰ, ਠੀਕ ਹੈ ਸਰ। ਛੱਬੀ ਛੱਬੀ ਤਰੀਕ ਨੂੰ, ਠੀਕ ਹੈ, ਛੱਬੀ ਤਰੀਕ ਨੂੰ ਸਾਡੇ ਮਾਲਕ, ਅਸੀਂ ਰਹਿੰਦੇ ਸੀਗੇ ਰੈਂਟ ਦੇ ਉੱਪਰ। ਛੱਬੀ ਤਰੀਕ ਨੂੰ ਸਾਡੇ ਮਾਲਕ ਮਕਾਨ ਆਉਂਦੇ ਆ, ਸਾਨੂੰ ਕਹਿੰਦੇ ਆ ਗੇਟ ਖੋਲ੍ਹੋ। ਅਸੀਂ ਇਹ ਗੇਟ ਨਹੀਂ ਖੋਲ੍ਹ ਰਹੇ, ਠੀਕ ਹੈ। ਉਹਨਾਂ ਦੇ ਨਾਲ ਐਸ ਐਚ ਹਰਭਜਨ ਸਿੰਘ ਸੀਗੇ, ਠੀਕ ਹੈ। ਉਹ ਕਹਿ ਹਾਂ ਆਈਓ, ਹਾਂਜੀ, ਉਹ ਕਹਿੰਦੇ ਹਰਭਜਨ ਸਿੰਘ ਆਈਓ ਸੀਗੇ। ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਰਾਜੇ ਗੇਟ ਖੋਲ੍ਹੋ। ਮੈਂ ਕਿਹਾ ਸਰ ਗੇਟ ਨਹੀਂ ਖੋਲ੍ਹ ਸਕਦਾ, ਠੀਕ ਹੈ। ਕਹਿੰਦੇ ਬੀਬੀ ਤੇਰੇ 'ਤੇ ਦੋ ਪਰਚੇ ਦਊਂਗਾ, ਗੇਟ ਖੋਲ੍ਹ। ਮੈਂ ਕਿਹਾ ਮੈਂ ਗੇਟ ਨਹੀਂ ਖੋਲ੍ਹਣਾ, ਠੀਕ ਹੈ। ਉਹਨਾਂ ਨੇ ਇੱਕ ਮਾਲਕ ਮਕਾਨ ਦਾ ਬੰਦਾ ਅੰਦਰ ਟਪਾਇਆ, ਠੀਕ ਹੈ। ਅੰਦਰ ਟੱਪ ਕੇ ਉਹਨੇ ਬੇਸਬਾਲ ਦੇ ਨਾਲ, ਮੌਕੇ ਦੀ ਮੇਰੇ ਕੋਲ ਵੀਡੀਓ, ਉਹਨਾਂ ਨੇ ਬੇਸਬਾਲ ਦੇ ਨਾਲ ਤਾਲਾ ਤੋੜਿਆ, ਠੀਕ ਹੈ, ਤਾਲਾ ਤੋੜਿਆ। ਸਤਾਈ ਤਰੀਕ ਨੂੰ ਰਾਤ ਨੂੰ ਅਸੀਂ ਦੋਨੇ ਭੈਣਾਂ ਲਾਗੇ ਪੜੋਸੀ ਸੀਗੇ, ਉਹਨਾਂ ਦੇ ਘਰੋਂ ਆਈਆਂ ਸੀਗੀਆਂ। ਅਸੀਂ ਗੇਟ ਖੜਕਾ ਰਹੀਆਂ, ਉਹਨੂੰ ਦਸ ਵਜੇ ਦਾ ਟਾਈਮ ਸੀ, ਸਾਢੇ ਦਸ ਵਜੇ ਦਾ। ਅਸੀਂ ਗੇਟ ਖੜਕਾਇਆ ਸੀਗਾ, ਵੀਰ ਜੀ ਗੇਟ ਖੋਲ੍ਹ ਦਿਓ, ਠੀਕ ਹੈ। ਨਹੀਂ ਗੇਟ ਖੋਲ੍ਹਿਆ, ਠੀਕ ਹੈ। ਇੱਕ ਲੜਕਾ ਬੈਠਾ ਸੀਗਾ ਮੌਕੇ 'ਤੇ, ਵੀਡੀਓ ਬਣਾ ਰਿਹਾ ਸੀਗਾ। ਇਹ ਕੁੜੀ ਮੈਨੂੰ ਕਹਿ ਰਹੀ, ਕਹਿੰਦੀ, ਮੈਂ ਕਿਹਾ ਰਾਜੇ ਇੱਦਾਂ ਕਰ, ਤੂੰ ਅੰਦਰੋਂ ਦੀ ਹੱਥ ਪਾ ਕੇ ਗੇਟ ਖੋਲ੍ਹ ਲਾ। ਇਹਨੇ ਅੰਦਰੋਂ ਦੀ ਹੱਥ ਪਾ ਕੇ ਗੇਟ ਖੋਲ੍ਹਿਆ, ਅਸੀਂ ਅੰਦਰ ਹੋ ਗਈਆਂ ਐਂਟਰ। ਅਸੀਂ ਜਾ ਕੇ ਆਪਣੇ ਰੂਮ ਦੇ ਵਿੱਚ ਗਈਆਂ, ਰੂਮ 'ਚ ਜਾ ਕੇ ਵੇਖੀਆਂ, ਛੇ ਜਾਣੇ ਸੀਗੇ ਮਾਲਕ ਮਕਾਨ, ਛੇ ਮੁੰਡੇ ਸੀਗੇ। ਉਹਨਾਂ ਨੇ ਛੇਆਂ ਨੇ ਆ ਕੇ ਦਰਵਾਜ਼ੇ ਨੂੰ ਲੱਤਾਂ ਮਾਰਨੀਆਂ ਸ਼ੁਰੂ ਕਰਤੀਆਂ, ਠੀਕ ਹੈ। ਦਰਵਾਜ਼ੇ ਨੂੰ ਲੱਤਾਂ ਮਾਰਨੀਆਂ ਸ਼ੁਰੂ ਕਰਤੀਆਂ, ਠੀਕ ਹੈ। ਮੇਰੇ ਸਿਰ 'ਚ ਬੇਸਬਾਲ ਮਾਰਿਆ, ਇਹਦੇ ਸਿਰ 'ਚ ਬੇਸਬਾਲ ਮਾਰਿਆ, ਠੀਕ ਹੈ। ਬੇਸਬਾਲ ਮਾਰਨ ਤੋਂ ਇਲਾਵਾ ਉਹਨਾਂ ਨੇ ਕੀ ਕੀਤਾ, ਪਾਣੀ ਦੇ ਵਿੱਚ ਕੁਛ ਮਿਲਾਇਆ ਸੀਗਾ, ਉਹਨਾਂ ਨੇ ਸਾਨੂੰ ਪਿਆਇਆ, ਠੀਕ ਹੈ। ਉੱਥੇ ਮੈਨੂੰ ਕਹਿੰਦਾ ਮੇਰਾ ਫੋਨ ਖੋਹ ਲਿਆ, ਸਾਰਾ ਫੋਨ ਤੋੜ ਦਿੱਤਾ ਉਹਨਾਂ ਨੇ ਮੇਰਾ ਫੋਨ ਖੋਹ ਕੇ, ਠੀਕ ਹੈ। ਇਹ 'ਚੋਂ ਵੀਡੀਓ ਡਿਲੀਟ ਮਾਰ ਲਿਆ। ਕਹਿੰਦਾ ਮੇਰੇ ਜਿੱਦਾਂ ਮੈਂ ਕਹੂੰਗਾ ਉੱਦਾਂ ਤੇਰੀ ਵੀਡੀਓ ਬਣਾਉਣੀ ਆ, ਠੀਕ ਹੈ, ਜਿੱਦਾਂ ਜਿੱਦਾਂ ਮੈਂ ਕਹੂੰਗਾ ਉੱਦਾਂ ਉੱਦਾਂ ਵੀਡੀਓ ਬਣਾਉਣੀ। ਮੈਂ ਕਿਹਾ ਸਰ ਮੈਂ ਵੀਡੀਓ ਨਹੀਂ ਬਣਾਉਣੀ, ਠੀਕ ਹੈ। ਉਹਨਾਂ ਨੇ ਮੈਨੂੰ ਬਹੁਤ ਮਾਰਿਆ, ਬਹੁਤ ਮਾਰਿਆ। ਮੈਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀਗੀ, ਠੀਕ ਹੈ। ਜਿਸ ਸਮੇਂ ਉਹਨੇ ਮਾਰਦੇ ਮਾਰਦੇ ਉੱਪਰੋਂ ਥੱਲੇ ਲਿਆਂਦਾ, ਪਹਿਲਾਂ ਉੱਪਰ ਰੂਮ ਦੇ ਵਿੱਚ ਉਹਨੇ ਗਲਤ ਕੀਤਾ ਸਾਰਿਆਂ ਨੇ, ਫਿਰ ਕਿਉਂਕਿ ਮੇਰੇ ਇੱਕ ਦਿਨ ਪਹਿਲਾਂ ਉਹਨਾਂ ਨੇ ਮੇਰੇ ਕਮਰੇ ਦਾ ਕੈਮਰਾ ਲਵਾਇਆ, ਸਾਰੀ ਕੋਠੀ 'ਚ ਕੈਮਰੇ ਲੱਗੇ, ਮੇਰੇ ਕਮਰੇ ਦਾ ਇੱਕ ਦਿਨ ਪਹਿਲਾਂ ਕੈਮਰਾ ਲਵਾਇਆ ਗਿਆ ਵਾ।
ਠੀਕ ਹੈ, ਨੀਚੇ ਲਿਆਂਦਾ, ਮੇਰਾ ਸਾਰਾ ਸਮਾਨ ਥੱਲੇ ਸੁੱਟਤਾ, ਠੀਕ ਹੈ। ਉੱਪਰੋਂ ਲਿਆ ਕੇ ਫਿਰ ਆਪਣੇ ਅੰਦਰ ਵਾਲੇ ਕਮਰੇ ਦੇ ਵਿੱਚ ਬੰਦ ਕਰਕੇ ਉਹਨੇ ਸਾਨੂੰ ਬਿਠਾ ਛੱਡਿਆ, ਠੀਕ ਹੈ। ਉੱਥੇ ਮਾਰ ਕੁੱਟ ਹੋਈ। ਗਲੀ ਦੇ ਵਿੱਚੋਂ ਕਿਸੇ ਨੇ ਫੋਨ ਕੀਤਾ ਮੁਲਾਜ਼ਮਾਂ ਨੂੰ ਵੀ ਵੀ ਅਸੀਂ ਪੀ ਸੀ ਆਰ ਵਾਲੇ ਨੂੰ ਫੋਨ ਕਰਤਾ। ਪੀ ਸੀ ਆਰ ਵਾਲੇ ਦੋ ਜਣੇ ਆਏ ਆ ਜਦੋਂ ਵੀਰੇ, ਉਹਨਾਂ ਨੇ ਆਉਣ ਤੋਂ ਬਾਅਦ ਵਿੱਚ ਕੀ ਕੀਤਾ, ਉਹਨਾਂ ਨੂੰ ਵੀ ਅੰਦਰ ਡੱਕ ਬੰਦ ਕਰ ਲਿਆ। ਉਹਨਾਂ ਨੂੰ ਵੀ ਅੰਦਰ ਬੰਦ ਕਰਨ ਤੋਂ ਬਾਅਦ ਵਿੱਚ, ਠੀਕ ਹੈ, ਕਹਿੰਦੇ ਸਾਡਾ ਐਸ ਐਚ ਆ ਰਿਹਾ ਵਾ, ਠੀਕ ਹੈ, ਆਈਓ ਆ ਰਿਹਾ ਵਾ ਸਾਡਾ, ਉਦੋਂ ਗੇਟ ਖੁੱਲਿਆ ਜਾਊਗਾ। ਜਦੋਂ ਉਹਨਾਂ ਦਾ ਆਈਓ ਆਇਆ, ਉਦੋਂ ਗੇਟ ਖੁੱਲਿਆ। ਆਈਓ ਦੇ ਮੌਕੇ ਦੇ ਉੱਪਰ ਸਾਰਾ ਸਮਾਨ ਖਿਲਰਿਆ ਪਿਆ ਸੀ। ਆਈਓ ਉਹਨਾਂ ਨੂੰ ਕਹਿੰਦਾ ਜਾ ਕੇ ਸਾਰਾ ਸਮਾਨ ਉੱਤੇ ਰੱਖ ਆਓ, ਕਹਿੰਦਾ ਸਾਰਾ ਸਮਾਨ ਉੱਤੇ ਰੱਖ ਦਿਓ, ਕੁੜੀਆਂ ਥਾਣੇ ਚੱਲੀਆਂ ਵਾ, ਠੀਕ ਹੈ। ਮੈਂ ਥਾਣੇ ਗਈ, ਮੈਂ ਉੱਥੇ ਉਹਨਾਂ ਨੇ ਮੇਰੀ ਕੰਪਲੇਂਟ ਲਿਖੀ, ਆਪਣੀ ਮਰਜ਼ੀ ਨਾਲ ਲਿਖੀ ਆ, ਜੋ ਵੀ ਲਿਖਿਆ ਆਪਣੀ ਮਰਜ਼ੀ ਨਾਲ ਲਿਖ ਲਿਆ। ਕਹਿੰਦੇ ਬੀਬੀ ਚੁੱਪ ਕਰਕੇ ਫੈਸਲਾ ਕਰ ਲੈ, ਮੈਨੂੰ ਕਹਿੰਦੇ ਜੋ ਕੁਛ ਵੀ ਹੈਗਾ।
ਇਹ ਪੁਲਿਸ ਵਾਲਿਆਂ ਵੱਲੋਂ ਕਿਹਾ ਗਿਆ ਤੁਹਾਨੂੰ?
ਆਈਓ ਨੇ ਕਿਹਾ, ਕਹਿੰਦਾ ਹਾਂਜੀ, ਕਹਿੰਦਾ ਬੀਬੀ ਚੁੱਪ ਕਰਕੇ ਫੈਸਲਾ ਕਰ ਲੈ।
ਪੁਲਿਸ ਵਾਲੇ ਵੱਲੋਂ ਕਿਹਾ ਗਿਆ?
ਮੈਂ ਕਿਹਾ ਸਰ ਮੈਂ ਫੈਸਲਾ ਨਹੀਂ ਕਰਨਾ, ਠੀਕ ਹੈ। ਉਸ ਤੋਂ ਬਾਅਦ ਅਸੀਂ ਸਿਵਲ ਗਏ, ਸਿਵਲ ਮੈਡੀਕਲ ਕਰਾਇਆ ਆਪਣਾ, ਠੀਕ ਹੈ, ਮੈਡੀਕਲ ਹੋਇਆ। ਫਿਰ ਮੈਂ ਥਾਣੇ ਗਈ ਛੇ ਨੰਬਰ 'ਚ। ਮੈਂ ਕਿਹਾ ਸਰ ਵੀ ਸਾਡੀ ਕੰਪਲੇਂਟ ਪੜ੍ਹਨੀ ਪੜ੍ਹੀ ਜਾਵੇ ਵੀ ਅਸੀਂ ਕੰਪਲੇਂਟ ਲਿਖਾਉਣ ਆਏ ਆ। ਮੈਨੂੰ ਕਹਿੰਦੇ ਬੀਬੀ ਤੂੰ ਇੱਦਾਂ ਕਰਦੀ ਆ, ਮੈਂ ਤੇਰੇ ਤੇ ਪਹਿਲਾਂ ਹੀ ਦੋ ਪਰਚੇ ਦੇਣੇ ਸੀਗੇ, ਮੈਂ ਹਟ ਗਿਆ। ਤੇ ਉਹਨਾਂ ਨੇ ਮੇਰੀ ਕੰਪਲੇਂਟ ਨਹੀਂ ਫੜੀ, ਫਿਰ ਵੀ ਮੇਰੀ ਕੰਪਲੇਂਟ ਨਹੀਂ ਫੜੀ। ਕਹਿੰਦੇ ਜਾ ਜਿੱਥੇ ਮਰਜ਼ੀ ਜਾ ਕੇ ਪੇਸ਼ ਹੋ ਜਾ, ਮੈਨੂੰ ਕਹਿੰਦੇ ਜਿੱਥੇ ਮਰਜ਼ੀ ਜਾ ਕੇ ਪੇਸ਼ ਹੋ ਜਾ। ਫਿਰ ਮੈਂ ਡੀਸੀ ਦਫ਼ਤਰ ਜਾ ਕੇ ਪੇਸ਼ ਹੋਈ ਹਾਂ ਵੀਰੇ। ਹਾਂਜੀ, ਖਾਲੀ ਕਰ ਦਾਂਗੇ। ਛੇ ਜਣਿਆਂ ਨੇ ਰਾਤ ਨੂੰ ਆ ਕੇ ਉੱਪਰ ਰੂਮ ਪਹਿਲਾਂ ਦਰਵਾਜ਼ੇ ਨੂੰ ਲੱਤਾਂ ਮਾਰੀਆਂ, ਠੀਕ ਹੈ। ਆ ਦੇਖ ਲਓ, ਇੱਕ ਕੁੜੀ ਦਾ ਫੋਨ ਖੋਹ ਲਿਆ, ਮੇਰਾ ਸਾਰਾ ਫੋਨ ਤੋੜਤਾ ਉਹਨਾਂ ਨੇ ਫੋਨ, ਠੀਕ ਹੈ। ਜਿੰਨਾ ਮਰਜ਼ੀ ਸੀ ਫੋਨ ਦੇ ਵਿੱਚੋਂ ਵੀਡੀਓ ਸਭ ਕੁਝ ਡਿਲੀਟ ਮਾਰਤਾ, ਠੀਕ ਹੈ, ਠੀਕ ਹੈ। ਸਾਨੂੰ ਬਿਨਾਂ ਕੱਪੜਿਆਂ ਤੋਂ ਉੱਥੇ ਬਿਠਾਇਆ ਗਿਆ ਰੂਮ ਦੇ ਵਿੱਚ ਸਾਡੇ ਉੱਪਰ, ਫਿਰ ਉੱਪਰੋਂ ਸਾਡਾ ਸਾਰਾ ਸਮਾਨ ਥੱਲੇ ਸੁੱਟਿਆ ਗਿਆ, ਠੀਕ ਹੈ ਜੀ, ਸਾਰਾ ਸਮਾਨ ਥੱਲੇ ਸੁੱਟਿਆ ਗਿਆ ਉੱਪਰੋਂ, ਠੀਕ ਹੈ।
ਮਾਰ ਕੁੱਟ ਕੀਤੀ ਉਹਨਾਂ ਨਾਲ।
ਮਾਰ ਕੁੱਟ ਕੀਤੀ ਗਈ ਹੈ। ਇਸ ਕੁੜੀ ਦੇ ਦੰਦ ਵੱਜੇ ਹੋਏ ਆ, ਮੇਰਾ ਸਿਰ 'ਚ ਬੇਸਬਾਲ ਮਾਰਿਆ ਉਹਨਾਂ ਨੇ, ਠੀਕ ਹੈ ਜੀ। ਤੇ ਵੀਰੇ ਮੈਂ ਇਹੀ ਮੰਗ ਕਰਦੀ ਹਾਂ, ਬਾਬਾ ਕੀ ਬਾਬਾ ਜੀ ਦੇ ਭਰੋਸਾ ਹੈ, ਸਾਨੂੰ ਇਨਸਾਫ ਦਿਵਾਉਣਗੇ।
ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ ਪੁੱਤ। ਇਹਨਾਂ ਅਫਸਰਾਂ ਨੂੰ ਅਸੀਂ ਕਹਿਣਾ, ਇਹਨਾਂ ਜਿਹੜੇ ਆਪ- ਜਿਨ੍ਹਾਂ ਨੇ ਜ਼ੁਲਮ ਕੀਤਾ ਹੈਗਾ, ਉਹਨਾਂ ਨੂੰ ਉਹਨਾਂ ਨੂੰ ਪੁੱਛਣ ਵਾਲੇ ਵੈਸੇ ਤੁਹਾਡੇ ਧੀਆਂ ਭੈਣਾਂ ਹੈ ਨਹੀਂ ਘਰੇ? ਜੇ ਤੁਹਾਡੀਆਂ ਧੀਆਂ ਭੈਣਾਂ ਨੂੰ ਐਦਾਂ ਕੋਈ ਜ਼ੁਲਮ ਕਰੇ, ਤੁਹਾਡੇ ਤੇ ਕੀ ਬੀਤੇ? ਇਹ ਵੀ ਕਿਸੇ ਦੀਆਂ ਧੀਆਂ ਨੇ, ਇਹ ਵੀ ਕਿਸੇ ਦੀਆਂ ਬੱਚੀਆਂ ਨੇ, ਇਹ ਵੀ ਕਿਸੇ ਦੀਆਂ ਭੈਣਾਂ ਨੇ, ਇਹ ਵੀ ਕਿਸੇ ਦੀਆਂ ਮਾਵਾਂ ਭੈਣਾਂ ਨੇ। ਵੀ ਤੁਸੀਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਚੌਰਿਓ, ਵੀ ਜੇ ਤੁਸੀਂ ਰਾਤ ਨੂੰ ਬਾਰਾਂ ਵਜੇ ਇਦਾਂ ਦਾ ਜ਼ੁਲਮ ਕਰਦੇ ਆ ਧੀਆਂ ਭੈਣਾਂ ਤੇ। ਉਹ ਤੁਸੀਂ ਕਿਸੇ ਕਿਸੇ ਬੰਦੇ ਨਾਲ ਖਾਓ, ਤੁਹਾਨੂੰ ਪਤਾ ਲੱਗੇ ਮੂਹਰੇ ਤੁਹਾਡੇ ਬੂਥੇ ਤੇ ਕਿਰਪਾਨਾਂ ਮਾਰੇ ਬੰਦਾ, ਪਤਾ ਲੱਗੇ ਤੁਹਾਨੂੰ। ਇਹਨਾਂ ਨੂੰ ਅਸੀਂ ਧੀਆਂ ਭੈਣਾਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦੇ, ਅੰਮ੍ਰਿਤ ਪਾਨ ਕਰੋ, ਅੰਮ੍ਰਿਤ ਧਾਰ ਹੋਵੋ, ਕਿਰਪਾਨਾਂ ਕੋਲੇ ਰੱਖੋ। ਇਹ ਤਾਂ ਜ਼ੁਲਮ ਆ, ਜਿਹੜੇ ਕਾ- ਭੂੰਡ ਆਸ਼ਿਕ ਜਿਹੜੇ ਇਹਨਾਂ ਦੇ ਆਸ਼ਕੀਆਂ ਚੜੀਆਂ ਹੋਈਆਂ ਨੇ, ਇਹ ਨੱਥ ਸਿੰਘਾਂ ਨੇ ਹੀ ਪਾਉਣੀ ਹੈਗੀ ਆ। ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦੇ ਆ ਵੀ ਬੰਦੇ ਬਣ ਜਾਓ, ਬਾਅਦ ਦੇ ਵਿੱਚ ਇਹ ਨਾ ਹੋਵੇ ਵੀ ਵੀ ਸਰਕਾਰ ਸਾਡੇ ਮਗਰ ਮਗਰ ਘੁੰਮੇ, ਅਸੀਂ ਹੁਣ ਅਸੀਂ ਸਰਕਾਰ ਦੇ ਮਗਰ ਘੁੰਮਦੇ ਪਏ ਆ। ਸਰਕਾਰ ਨੂੰ ਬੇਨਤੀ ਹੱਥ ਜੋੜ ਕੇ ਜਲਦ ਤੋਂ ਜਲਦ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹ ਦੁਸ਼ਟਾਂ ਦੇ, ਉਹ ਭੂੰਡ ਆਸ਼ਿਕਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕਰਨੀ ਚਾਹੀਦੀ ਆ। ਜੇ ਨਹੀਂ ਕੀਤੀ ਤੇ ਸਾਡੇ ਧੱਕੇ ਚੜ ਕੇ ਫਿਰ ਅਸੀਂ ਆਪਣੇ, ਤੁਹਾਨੂੰ ਪਤਾ ਹੀ ਆ ਸਾਡੀ ਸਜ਼ਾ ਕੀ ਹੁੰਦੀ ਆ, ਬੋਰੀ ਵਾਲੀ ਮਿਰਚ ਵਾਲੀ ਬੋਰੀ 'ਚ ਪਾ ਕੇ ਅਸੀਂ ਸਜ਼ਾ ਦੇਵਾਂਗੇ, ਡਾਂਗ ਪਰੇਡ ਕਰਾਂਗੇ, ਇਹਨਾਂ ਦੇ ਸੋਧਾ ਚਾੜਾਂਗੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਦੇ ਪਰਚਾ ਪੈਣਾ ਚਾਹੀਦਾ ਹੈਗਾ। ਵਾਹਿਗੁਰੂ।
ਅਸੀਂ ਇੱਕ ਹਫ਼ਤਾ ਹੋ ਗਿਆ ਵੀਰੇ ਘਰ ਤੋਂ ਬਾਹਰ ਆ, ਅਸੀਂ ਕਿੱਥੇ ਰਹੀਏ?
ਦੇ ਨਾਲ ਜਿਹੜਾ ਹਾਦਸਾ ਹੋਇਆ ਆ, ਪੱਚੀ ਤਰੀਕ ਦਾ ਹੋਇਆ, ਪੱਚੀ ਤਰੀਕ ਦਾ ਹੋਇਆ ਨਾ ਹੈ?
ਸਤਾਈ ਤਰੀਕ, ਸਤਾਈ ਤਰੀਕ ਦਾ।
ਅੱਛਾ, ਸਤਾਈ ਤਰੀਕ ਦਾ ਹੋਇਆ ਔਰ ਸਤਾਈ ਤਰੀਕ ਤੋਂ ਲੈ ਕੇ ਅੱਜ ਦੀ ਡੇਟ ਤੱਕ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਔਰ ਇਹ ਕੁੜੀਆਂ ਦਰ ਦਰ ਠੋਕਰਾਂ ਖਾ ਰਹੀਆਂ ਨੇ। ਇੱਕ ਬੰਨੇ ਤੁਸੀਂ ਕਹਿੰਦੇ ਹੋ ਕਿ ਇਹ ਧੀਆਂ ਪੜ੍ਹਾਓ ਤੇ ਧੀਆਂ ਬਚਾਓ, ਠੀਕ ਆ, ਪਰ ਤੁਹਾਡੇ ਟਰੱਕਾਂ, ਕਾਰਾਂ, ਕੰਧਾਂ, ਕੌਲਿਆਂ, ਪੁਲਾਂ ਦੇ ਸਭ ਤੇ ਲਿਖਿਆ ਹੁੰਦਾ ਹੈ, ਬੱਚੀ ਬਚਾਓ, ਬੱਚੀ ਪੜ੍ਹਾਓ। ਨਾ ਬੱਚਿਆਂ ਦੀ ਕਦਰ ਤੁਸੀਂ ਬੱਚਿਆਂ ਦੀ ਕਰਦੇ ਹੋ। ਇੱਕ ਪਾਸੇ ਕਹਿੰਦੇ ਸਾਡੀ ਗਊ ਮਾਤਾ ਆ, ਤੁਹਾਡੀ ਗਊ ਮਾਤਾ ਵੀ ਰੂੜੀਆਂ ਦੇ ਕੂੜੇ ਢੇਰ ਖਾਂਦੀਆਂ ਫਿਰਦੀਆਂ ਨੇ। ਪੰਜਾਬ ਦੇ ਵਿੱਚ ਅਸਲੀ ਭਵਿੱਖ ਜਿਹੜਾ ਆ, ਕੋਈ ਸਾਂਭ ਰਿਹਾ? ਕੋਈ ਨਹੀਂ ਸਾਂਭ ਰਿਹਾ। ਪਰ ਜਦੋਂ ਹੱਦ ਤੋਂ ਵੱਧ ਆ ਕੇ ਬੀਤਦੀ ਆ, ਫਿਰ ਬਾਰਾਂ ਵਜੇ ਵਾਲੇ ਆ ਕੇ ਖੜ ਜਾਂਦੇ ਆ। ਬਾਰਾਂ ਵਜੇ ਵਾਲੇ ਕਿਉਂ ਖੜਦੇ ਆ?
ਹਾਂਜੀ ਸਰ, ਇੱਕ ਲੇਡੀਜ਼ ਨੇ ਬਿਆਨ ਵਰਜਨ ਦਿੱਤੇ ਆ, ਮੀਡੀਆ ਅੱਗੇ ਆਏ ਆ, ਤੇ ਉਹਨਾਂ ਦੇ ਉਹਨਾਂ ਨਾਲ ਕੋਈ ਛੇੜਛਾੜ ਹੋਈ ਆ ਉਹਨਾਂ ਦੇ ਮਾਲਕ ਮਕਾਨਾਂ ਵੱਲੋਂ, ਤੇ ਕੋਈ ਕਾਰਵਾਈ ਨਹੀਂ ਕਹਿੰਦੇ ਪੁਲਿਸ ਵੱਲੋਂ ਕੀਤੀ ਜਾ ਰਹੀ।
ਹੂੰ। ਇਹਨਾਂ ਦੀ ਛੱਬੀ ਛੱਬੀ ਤਰੀਕ ਦੀ ਦਰਖਾਸਤ, ਛੱਬੀ ਤਰੀਕ ਨੂੰ ਕੰਪਲੇਂਟ ਆਈ ਆ ਰਾਤੀ ਸਵੇਰੇ ਦੋ ਵਜੇ।
ਛੱਬੀ ਤਰੀਕ।
ਇਹਨਾਂ ਦਾ ਆਪਣੇ ਮਾਲਕ ਮਕਾਨਾਂ ਨਾਲ, ਲੇਡੀਜ਼ ਨਾਲ ਹੀ ਲੜਾਈ ਝਗੜਾ ਹੋਇਆ ਹੈ। ਲੜਾਈ ਝਗੜੇ ਤੋਂ ਬਾਅਦ ਇਹਨਾਂ ਨੂੰ ਅਸੀਂ ਰੋਜ਼ ਬੁਲਾ ਰਹੇ ਹਾਂ, ਰੋਜ਼ ਮਤਲਬ ਸਵੇਰੇ ਸ਼ਾਮ ਇਹਨਾਂ ਨੂੰ ਕਾਲ ਕਰ ਰਹੇ ਸੀ, ਬੁਲਾ ਰਹੇ ਹਾਂ। ਇਹ ਅੱਜ ਆਏ ਨੇ, ਅੱਜ ਇਹਨਾਂ ਦੀ ਗੱਲ ਸੁਣਦੇ ਹਾਂ, ਸੁਣ ਕੇ ਜੋ ਬਣਦਾ ਹੋਊਗਾ ਕਾਰਵਾਈ ਹੋ ਜੂਗੀ।
ਅੱਛਾ, ਸਾਡੇ ਭਜਨ ਸਿੰਘ ਜੀ ਵੱਲੋਂ ਜਾਂ ਭਜਨ ਸਿੰਘ ਜੀ ਜੋ ਵੀ ਮੁਲਾਜ਼ਮ ਨੇ, ਜਿਹੜੇ ਜੋ ਉਹਨਾਂ ਦੇ ਆਈਓ ਨੇ, ਉਹਨਾਂ ਉੱਥੋਂ ਆਪਣਾ ਐਮ ਐਲ ਆਰ ਸਾਡੀ ਲੈ ਕੇ ਆਏ ਆ, ਤੇ ਬਟ ਉਹਨਾਂ ਵੱਲੋਂ ਕਿਹਾ ਜਾਂਦਾ ਅਸੀਂ ਮੈਂ ਲੈ ਕੇ ਨਹੀਂ ਆਇਆ, ਕਿ ਜਿੱਥੇ ਤੁਸੀਂ ਪੇਸ਼ ਹੋਣਾ ਹੋ ਜਾਓ, ਜੋ ਕਰਨਾ ਤੁਸੀਂ ਕਰੀ ਜਾਓ।
ਹਾਂ ਹਾਂ ਹੂੰ। ਨਹੀਂ, ਐਮ ਐਲ ਆਰ ਤਾਂ ਆਈ ਹੋਈ ਹੈ। ਐਮ ਐਲ ਆਰ ਤੋਂ ਬਾਅਦ ਬੰਦਾ ਵੀ ਤਾਂ ਉੱਥੇ ਹੋਣਾ ਚਾਹੀਦਾ ਨਾ। ਬੰਦਾ ਤਾਂ ਆਊਗਾ ਸਾਡੇ ਕੋਲ ਤਾਂ ਹੀ ਆ, ਬੰਦਾ ਸਾਡੇ ਕੋਲ ਆਇਆ ਨਹੀਂ ਕੋਈ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਮਾਲਕ ਮਕਾਨਾਂ ਵੱਲੋਂ ਸਾਡਾ ਜਿਹੜਾ ਸਾਡੇ ਕਮਰੇ ਆਪਣਾ ਕਮਰੇ 'ਚ ਕੈਮਰੇ ਲੱਗੇ ਸੀਗੇ, ਤੇ ਉਹ ਕੈਮਰੇ ਇੱਕ ਦਿਨ ਪਹਿਲਾਂ ਲਵਾਏ ਗਏ ਸੀਗੇ, ਉਹ ਕਮਰੇ 'ਚ ਮਾਰ ਕੁੱਟ ਹੋਈ ਸਾਡੇ ਨਾਲ,
ਹਾਂ। ਨਹੀਂ, ਇਹ ਇਹ ਤਾਂ ਹੁਣ ਇਹ ਤਾਂ ਦੇਖੋ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਨਾ, ਇਹ ਤਾਂ ਜਦੋਂ ਆਪਾਂ ਆਵਾਂਗੇ, ਆ ਕੇ ਕੋਈ ਕੰਪਲੇਂਟ ਲਿਖਾਵਾਂਗੇ, ਫਿਰ ਹੀ ਅੱਗੇ ਪਤਾ ਲੱਗੂਗਾ ਕੀ ਹੈ ਕੀ ਨਹੀਂ ਹੈ।
ਤੇ ਜਿਹੜੇ ਉਹਨਾਂ ਵੱਲੋਂ ਰੇਪ ਦੀ ਕਿਹਾ ਜਾ ਰਿਹਾ ਉਹ
ਉਹ ਤਾਂ ਕੰਪਲੇਂਟ ਸਾਡੇ ਕੋਲ ਆਈ ਹੈ, ਲੜਾਈ ਝਗੜੇ ਦੀ ਆਈ ਹੈ। ਇਹੀ ਦੇ ਕੇ ਗਏ ਨੇ ਰਾਤੀ ਦੋ ਵਜੇ ਦਰਖਾਸਤ, ਅਸੀਂ ਨਹੀਂ ਦਰਖਾਸਤ ਲਿਖੀ।
ਦਰਖਾਸਤ ਵਿੱਚ ਇਹਨਾਂ ਵੱਲੋਂ ਇਹੋ ਜਿਹੀ ਕੋਈ ਗੱਲ ਨਹੀਂ ਕਹੀ ਗਈ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਲਿਖੀ ਇਹਨਾਂ ਨੇ, ਸਿਰਫ ਇਹ ਲਿਖਿਆ ਕਿ ਸਾਡਾ ਲੜਾਈ ਝਗੜਾ ਹੋਇਆ ਮਾਲਕ ਮਕਾਨਾਂ ਨਾਲ, ਕਿਰਾਏ ਦੇ ਲੈਣ ਜੋ ਵੀ ਇਹਨਾਂ ਦਾ ਚੱਲਦਾ ਪਿਆ ਸੀਗਾ ਮੈਟਰ।
ਅੱਛਾ ਜੀ, ਅੱਛਾ ਜੀ,
ਹਾਂਜੀ ਹਾਂ।
ਠੀਕ ਹੈ। ਕਹਿੰਦੇ ਮੁਲਾਜ਼ਮਾਂ ਵੱਲੋਂ ਕਿਹਾ ਜਾ ਰਿਹਾ ਵੀ ਮਕਾਨ ਖਾਲੀ ਕਰ ਦਿਓ ਉਹਨਾਂ ਦਾ।
ਅਸੀਂ ਤਾਂ ਕੋਈ ਸਾਡੇ ਕੋਲ ਤਾਂ ਆਏ ਹੀ ਅੱਜ ਰਹੇ ਨੇ, ਜਦੋਂ ਸਾਡੇ ਕੋਲ ਆਉਣਗੇ।
ਤੁਹਾਡੇ ਕਹਿਣ ਦਾ ਮਤਲਬ ਸਤਾਈ ਤਰੀਕ ਜਦੋਂ ਲੜਾਈ ਹੋਈ ਆ, ਉਸ ਤੋਂ ਬਾਅਦ ਅੱਜ ਆਏ ਆ, ਉਸ ਤੋਂ ਕਿਸੇ ਕਾਰਕਰਦਗੀ ਨਹੀਂ ਆਈ।
ਅੱਜ ਆਏ, ਮੈਨੂੰ ਅੱਜ ਨਾ ਮੇਰੇ ਮੈਨੂੰ ਨਹੀਂ ਮਿਲੇ ਹੈਗੇ। ਫੋਨ ਜ਼ਰੂਰ ਕਰਵਾਇਆ ਮੈਂ ਕਿ ਹਾਂ ਕਿ ਇਹਨਾਂ ਦੀ ਆਪਾਂ ਗੱਲ ਸੁਣ ਲਈਏ।
ਠੀਕ।